ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਵੀਰ ਹੋਣਾ ਕੋਲ ਅੱਜ ਦੋ ਗਾਵਾਂ ਵਾਂ ਚੰਗੀਆਂ ਜਰਸੀਆਂ, ਦੋ ਝੋਟੀਆਂ ਟੌਪ ਕਲਾਸ ਦੀਆਂ ਵੱਡੀਆਂ ਝੋਟੀਆਂ ਆ ਵੀਰੇ। ਬਾਕੀ ਡਿਮਾਂਡ ਬੜੀ ਆਉਂਦੀ ਏ ਘਰੋਂ ਵੀਡੀਓ ਬਣਾਉਂਦੀ। ਅੱਜ ਨਾਲ ਤੁਹਾਨੂੰ ਬਾਵਾ ਮਿਲਾਵਾਂਗੇ ਸ਼ਿਕਾਰ ਵਾਲਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ
ਵੀਰ
ਅਕਾਲ ਵੀਰ ਜੀ, ਸਤਿ ਸ਼੍ਰੀ
ਅਕਾਲ।
ਹੋਣਾ ਦੀ ਬੜੀ ਡਿਮਾਂਡ ਆਉਂਦੀ, ਕਹਿੰਦੇ ਬਾਵਾ ਲਿਆਓ।
ਅਕਾਲ। ਹਾਂਜੀ ਹਾਂਜੀ।
ਅੱਜ ਕੱਢ ਦਾ ਬਾਵਾ।
ਬਾਵਾ ਕੋਲ ਹੀ ਰਹਿੰਦਾ ਆਪਣੇ ਇੱਥੇ ਤੇ।
ਇਹ ਵੀਰ ਜੀ ਕਿਹੜਾ ਬਾਵਾ, ਰਣਜੀਤ ਬਾਵਾ ਕਿ ਦੂਜਾ?
ਨਹੀਂ, ਇਹ ਦੂਜਾ ਬਾਵਾ ਗਾਈਆਂ ਵਾਲਾ।
ਇਹ ਮਿੱਟੀ ਦਾ ਬਾਵਾ। ਇਹ ਮਿੱਟੀ ਦਾ ਬਾਵਾ।
ਹਾਂਜੀ ਹਾਂਜੀ।
ਦੇਖੋ ਵੀਰ ਜੀ ਝੋਟੀ। ਇਹ ਵੀਰੇ ਫਿਰ ਕਿੱਦਾਂ ਗੱਭਣ ਆ?
ਭਾਈ ਇਹ ਗੱਭਣ ਚਾਰ ਪੰਜ ਦਿਨ ਲੈਂਦੀ ਸੂਣ ਦੇ ਵਿੱਚ, ਜਾਣੀ ਕਿ ਮਤਲਬ ਜਾ ਕੇ ਵੀ ਸੂ ਸਕਦੀ, ਮਤਲਬ ਰਾਤ ਵੀ ਸੂ ਸਕਦੀ ਸਵੇਰੇ, ਹਨਾ।
ਠੀਕ ਹੈ ਵੀਰੇ, ਬਾਕੀ ਫੁੱਲ ਵੱਡੀ ਝੋਟੀ ਆ।
ਤੇ ਹਾਂਜੀ ਹਾਂਜੀ, ਫੁੱਲ ਵੱਡੀ ਹੈ ਮੈਂ। ਬਾਕੀ ਜਿੰਨਾ ਕੋਲ ਲਈ ਉਹ ਕਹਿੰਦੇ ਆਪਾਂ ਇਹਦੇ ਥੱਲੋਂ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ, ਬਾਕੀ ਆਪਣੀ ਕੋਈ ਗਾਰੰਟੀ ਨਹੀਂ ਭਾਜੀ।
ਹਾਂਜੀ, ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਹਾਂਜੀ ਹਾਂਜੀ, ਕਿਉਂਕਿ ਸੂਣ ਵਾਲੀ ਆ।
ਬਾਕੀ ਵੀਰ ਜੀ ਵੇਖੋ ਦੁੱਧ ਸੇਵਾ ਦਾ, ਜੇ ਡੇਢ ਲੱਖ ਵਾਲੀ ਵੀ ਜਾ ਕੇ ਤੂੰ ਨਾ ਬੰਨ ਦੇਣੀ ਮੂੰਹ ਤਾਣ ਕਰਕੇ ਤੇ ਦੁੱਧ ਉਹਨੇ ਕੀ ਦੇਣਾ ਹਨਾ।
ਦੁੱਧ ਸੇਵਾ ਦਾ ਭਾਈ, ਉਹ ਉਹਨੇ ਥੋੜਾ ਦੇਣਾ। ਬਾਕੀ ਭਾਜੀ ਦੱਸਾਂ ਗੱਲ, ਆਪਾਂ ਸਿਫਤ ਕਰੀ ਜਾਈਏ, ਜਿਹੜਾ ਕੋਈ ਸਿਆਣਾ ਵੀਰ ਉਹਨੂੰ ਪਤਾ ਹੀ ਹੈ ਵੀ ਕਿੰਨਾ ਦੇਣਾ ਕਿੰਨਾ ਨਹੀਂ।
ਹਾਂਜੀ, ਬਿਲਕੁਲ ਬਿਲਕੁਲ ਪਰਖ ਵੀਰ ਜੀ,
ਐਵੇਂ ਵਾਧੂ ਥਾਪੀਆਂ ਮਾਰੀ ਜਾਈਏ ਮਹੀਂ ਦੇ, ਉਹ ਕੋਈ ਫਾਇਦਾ ਨਹੀਂ, ਗੱਲ ਗਲਤ ਕਰਨਾ ਹਨਾ।
ਬਿਲਕੁਲ ਬਿਲ ਬਿਲਕੁਲ ਵੀਰੇ, ਬਿਲ ਬਿਲਕੁਲ ਵੀਰੇ, ਬਿਲਕੁਲ।
ਤੇ ਬਾਕੀ ਜਿੱਦਾਂ ਮਤਲਬ ਵੇਖ ਲਓ ਲੇਵਾ ਲੂਆ ਕਿੱਦਾਂ ਦਾ ਲੱਗਾ ਜਰਸੀ ਗਾਵਾਂ ਵਾਲਾ।
ਹਾਂ ਹਾਂਜੀ ਵੀਰੇ, ਸਹੀ ਗੱਲ ਆ
ਪੰਡਾਂ ਹੀ
ਹਾਂਜੀ ਹਾਂਜੀ।
ਵੀਰੇ।
ਡਾਈਆਂ, ਪੰਡਾਂ ਹੀ ਥੱਲੇ।
ਤੇ ਬਾਕੀ ਵੀਰੇ ਇੱਕ ਗੱਲ ਹੋਰ ਕਰਨੀ, ਮਤਲਬ ਜਿੱਦਾਂ ਆਪਾਂ ਉਦੋਂ ਦੱਸੀ ਆ ਜਿਹੜੀ ਅਗਲੇ ਥਣ ਦੀ ਹੈ ਨਾ ਮਹੀਂ, ਮਤਲਬ ਆਹ ਵਾਲਾ ਅਗਲਾ ਥਣ ਜਿਹੜਾ, ਇਹ ਮਤਲਬ ਇਹਦੇ ਥਣ ਦੀ ਨਾ ਅੱਧਾ ਥਣ ਹੁੰਦਾ ਇਹਦੇ।
ਪੰਡਾਂ ਹੀ ਕਰਮ ਵਾਲੀ ਨੇ ਡਾਈਆਂ ਥੱਲੇ। ਹਾਂਜੀ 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 ਵੀਰੇ, ਆਹ ਵਾਲੇ ਅਗਲੇ ਥਣ ਦੀ ਅੱਧਾ ਥਣ ਹੁੰਦਾ।
ਹਾਂਜੀ।
ਠੀਕ ਆ ਵੀਰੇ।
ਬਾਕੀ ਆਪਾਂ ਵੀਰ ਜੀ ਦੇਣ ਨੂੰ ਉਦਾਂ ਵੀ ਦੇ ਸਕਦੇ ਭਾਵੇਂ ਉਦਾਂ ਵੀ ਕੋਈ ਕਾਰੀਗਰ ਵੀ ਬੰਦਾ ਆ ਜਾਣਾ ਵੀਰ ਤੇ ਮਹੀਂ ਪਾਸ ਕਰਕੇ ਲੈ ਜਾਏਗਾ, ਜਿਹੜਾ ਮਰਜ਼ੀ ਕਾਰੀਗਰ ਹੋਏ।
ਹਾਂਜੀ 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 ਵੀਰੇ,
ਹਾਂਜੀ, ਕੋਈ ਵੀ ਕਾਰੀਗਰ ਨਹੀਂ ਫੇਲ ਕਰ ਸਕਦਾ ਮੈਂ, ਭਾਵੇਂ ਇੱਥੇ ਮੇਰੇ ਘਰ ਕਰ ਲਏ, ਪਰ ਆਪਾਂ ਤਿੱਲਰ ਕਰਕੇ ਦੇਣੀ।
ਠੀਕ ਹੈ ਵੀਰ ਜੀ। ਬਿਲਕੁਲ ਵੀਰ ਜੀ, ਵੇਖੋ ਸੱਚਾਈ ਦਾ ਕੰਮ ਆ ਵੀਰ ਉਹਨਾਂ ਦਾ, ਪੁਰਾਣਾ ਕੰਮ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜਿਹੜਾ ਮਰਜ਼ੀ ਆਣ ਕੇ ਵਪਾਰੀ ਭਾਵੇਂ ਪਛਾਣ ਲਏ ਵੀ ਜੇ ਮਹੀਂ ਗਲਤ ਕੋਈ ਮੰਨ ਜਾਏਗਾ ਨਾ, ਆਪਾਂ ਦਸ ਹਜ਼ਾਰ ਰੁਪਈਆ ਦੇ ਦਾਂਗੇ ਉਹਨੂੰ।
ਠੀਕ, ਸਹੀ ਸਹੀ ਗੱਲ ਆ ਵੀਰੇ। ਬਾਕੀ ਸ਼ਾਹ ਕਾਲੀ ਜਾਨਵਰ ਕੀ ਝੋਟੀ ਆ ਵੱਡੀ ਕਾਗਜ਼ ਵਰਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਾਗਜ਼ ਵਰਗੀ ਵੇਖ ਲਓ, ਤੁਹਾਨੂੰ ਵੀ ਲੱਭਦਾ ਵੀ ਥਣ ਗਲਤ ਹੋਏਗਾ।
ਨਹੀਂ ਵੀਰੇ, ਸਹੀ ਗੱਲ ਆ।
ਹਾਂਜੀ ਹਾਂਜੀ।
ਬਾਕੀ ਵੀਰੇ ਖੋਲ ਕੇ ਤੋਰ ਦਿਓ।
ਵਿਖਾਈ ਖੋਲ ਕੇ ਬੋਏ, ਵੇਖੋ ਲੇਵਾ ਮੈਂ ਦਾ,
ਵੇਖੋ ਲੈਵਾ ਵੀਰ ਜੀ,
ਜਰਸੀ ਗਾਂ ਹੀ ਹੈ।
ਸਹੀ ਗੱਲ ਆ ਵੀਰੇ, ਜਰਸੀ ਗਾਂ ਨੂੰ ਫੇਲ ਕਰਦੀ ਆ, ਪਰ ਵੀਰ ਹੁਣ ਸੱਚਾਈ ਬੋਲਦੀ ਕਿ ਦੇਣੀ ਦਿਲ ਕਰਕੇ ਹਨਾ ਵੀਰ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਕੋਈ ਆਪਣਾ ਭੈਣ ਭਰਾ ਫਰਕ ਕਰੇ ਨੇ ਕਿੰਨਾ ਦੁੱਧ ਦੇਣਾ।
ਆਹੋ,
ਲੈ ਲੈ
ਸੋਹਣੀ ਕੱਦ ਕਾਠ ਦੀ ਭਾਜੀ।
ਸਹੀ ਗੱਲ ਆ ਵੀਰੇ। ਦੇਖੋ ਵੀਰੇ, ਕਰਮ ਵਾਲੀ ਨੇ ਥੱਲੇ ਪੰਡਾਂ ਹੀ ਪਾਈਆਂ। ਬਾਕੀ ਦੁੱਧ ਦੱਧ ਵੀ ਚੰਗਾ ਚਵਾਈ ਜਾਊਗਾ ਨਾ ਵੀਰੇ। ਆਹੀ ਗੱਲ
ਵੇਖੋ ਲਿਓ।
ਸਹੀ ਗੱਲ ਆ ਵੀਰੇ, ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ। ਬਾਕੀ ਜਿੰਨੀ ਵੀ ਆ ਸਾਰੀ ਸਾਫ਼ ਆ।
ਹਾਂਜੀ ਹਾਂਜੀ
ਬਾਕੀ ਵੀਰੋ ਨਾਲ ਸੱਚਾਈ ਦੱਸਤੀ ਕਿ ਅਸੀਂ ਤਿਲ ਕਰਕੇ ਦੇਣੀ ਆ ਨਾ ਵੀਰੇ।
ਹਾਂਜੀ, ਤਿਲ ਕਰਕੇ ਦਾਂਗੇ ਭਾਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਜਿੰਨਾ ਚਿਰ ਵੀ ਵੀਡੀਓ ਪਾਵਾਂਗੇ ਮਤਲਬ ਸੱਚਾਈ ਨਾਲ ਹੀ ਪਾਵਾਂਗੇ।
ਸੱਚਾਈ ਦਾ ਬਿਲਕੁਲ ਵੀਰੇ, ਬਿਲਕੁਲ ਜੀ।
ਹਾਂਜੀ ਹਾਂਜੀ, ਗਲਤ ਗੱਲ ਨਹੀਂ ਕਰਨੀ, ਵਿਕੇ ਭਾਵੇਂ ਨਾ ਵਿਕੇ, ਐਡੀ ਨਹੀਂ ਸਾਨੂੰ ਆਪਾਂ ਨੂੰ ਗੱਲ ਵੀ ਜ਼ਰੂਰੀ ਵਿਕ ਜੇ, ਸਵਾ ਕੇ ਵੇਚ ਦਾਂਗੇ ਫੇਰ।
ਤਾਂ ਵੀਰੇ ਵੇਖੋ, ਸਹੀ ਗੱਲ। ਵੇਖੋ ਵੀਰੇ, ਜੇ ਸੱਚਾਈ ਦਾ ਕੰਮ ਆ, ਬੜੇ ਭੈਣ ਭਰਾਵਾਂ ਨੇ ਫੋਨ ਬੜੇ ਭੈਣ ਭਰਾਵਾਂ ਨੇ ਫੋਨ ਵੀ ਕੀਤੇ।
ਹਾਂਜੀ ਹਾਂਜੀ, ਇਹ ਤੋਂ ਤਾਂ ਨਹੀਂ ਇਹ ਜਾਣ ਲੱਗੀ ਜਿੰਨੇ ਦੀ ਦੇ ਦੇਣੀ ਆ ਉਹਨੇ ਦੀ, ਤੇ ਫੇਰ ਕੋਈ ਮਤਲਬ ਤੋਕੜੀ ਵੀ ਵੇਚ ਲੇਗਾ ਜਿੰਨੇ ਦੀ ਆਪਾਂ ਦੇ ਦੇਣੀ ਆ ਨਾ ਉਹਨੇ ਦੀ ਫੇਰ ਬੇਸ਼ੱਕ ਭਾਵੇਂ ਕੋਈ ਸਵਾ ਕੇ ਫੇਰ ਲੈ ਜੇ ਇਹਨੂੰ।
ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ,
ਬਾਕੀ ਫੁੱਲ ਵੱਡੀ ਝੋਟੀ ਆ, ਕਾਗਜ਼ ਵਰਗੀ ਚਮੜੀ ਆ ਕਰਮ ਵਾਲੀ, ਥੱਲੇੋਂ ਟਾਪੀ ਡਾਈ ਪੈਂਦੀ। ਵੇਖੋ ਵੇਖੋ ਵੀਰੇ, ਕੋਈ ਤਿਲ ਕਹਿ ਨਹੀਂ ਸਕਦਾ।
ਵੇਖੋ ਕਾਗਜ਼ ਵਰਗੀ ਚਮੜੀ ਹੈ। ਹਾਂਜੀ ਹਾਂਜੀ, ਮੈਂ ਕਿਹਾ ਕਾਰੀਗਰ ਵੀ ਲਾਏ ਨਾ ਕੋਈ ਚੰਗਾ ਭਲਾ ਕਾਰੀਗਰ ਲਿਆ ਕੇ ਪਾਸ ਕਰ ਦੂਗਾ ਮਈ, ਪਰ ਆਪਾਂ ਨਹੀਂ ਦੇਣੀ।
ਨਾ ਨਾ ਵੀਰੇ, ਹਾਂਜੀ, ਨਹੀਂ ਦੇਣੀ, ਸਹੀ ਗੱਲ ਵੀਰੇ।
ਹਾਂਜੀ ਹਾਂਜੀ
ਫਿਰ ਇਹਦਾ ਰੇਟ?
ਭਾਜੀ, ਮੁੱਲ ਤੇ ਮਤਲਬ ਇਹਦਾ ਇੰਨਾ ਕੁ ਕਰਨਾ ਵੀ ਜਿੱਦਾਂ ਮਤਲਬ ਮੁੜ ਕੇ ਤੋਕੜ ਵੀ ਚੋਕ ਇਹਨਾਂ ਨੂੰ ਫੇਰ ਉਹਨੇ ਦੀ ਵੇਚ ਲੇ।
ਅੱਛਾ ਜੀ,
ਮੁੱਲ ਇਹਦਾ ਮੈਂ ਦਾ ਭਾਵੇਂ ਅੱਸੀ ਕਰ ਲਈਏ ਭਾਵੇਂ ਨੱਬੇ, ਮੈਂ ਦੇ ਦਾਂਗੇ ਸੱਤਰ ਹਜ਼ਾਰ ਦੀ।
ਹਾਂਜੀ, ਸੱਤਰ ਹਜ਼ਾਰ ਦੀ ਕਰ ਦਈਏ ਮਾਨਤਾਨ।
ਹਾਂਜੀ ਹਾਂਜੀ ਬਾਵੇ ਤੂੰ ਦੱਸ ਦੇ,
ਕਰ, ਮੈਂ ਕਰ ਦਾਂਗਾ ਬਾਅਦ ਚ, ਪਹਿਲਾਂ ਤੂੰ ਕਰ।
ਦੋ ਹਜ਼ਾਰ ਘੱਟ ਕਰ ਲਿਓ ਹੋਰ।
ਦੋ ਹਜ਼ਾਰ।
ਹਾਂਜੀ,
ਬਾਬਾ ਜੀ ਕਰੋ ਮਿਹਰ।
ਹੋਰ ਕਰਦੇ, ਹੋਰ ਕਰਦੇ, ਵੀਰਾਂ ਨੂੰ ਨਾਰਾਜ਼ ਥੋੜੀ ਕਰਨਾ।
ਹੋਰ ਹਜ਼ਾਰ ਘੱਟ ਕਰ ਲਾਂਗੇ, ਹੋਰ ਦੱਸੋ।
ਮੈਂ ਤਿੰਨ ਹਜ਼ਾਰ ਛੋਟ ਕਰ ਦਾਂਗਾ ਜਦੋਂ ਮੈਂ ਹੁੰਦਾ, ਤਿੰਨ ਹਜ਼ਾਰ ਛੋਟ ਕਰਦਾ, ਪੈਂਹਠ ਹਜ਼ਾਰ ਦੀ ਦੇ ਦਾਂਗਾ ਭਾਈ।
ਆਹੀ ਗੱਲ, ਕਿੰਨੇ ਦੀ? ਲਓ ਜੀ, ਪੈਂਹਠ ਹਜ਼ਾਰ ਦੀ ਝੋਟੀ, ਪਰ ਜਿਹੜਾ ਵੀਰ ਲੈ ਜਾਊਗਾ ਨਾ ਡੱਕੇ ਲਾ ਦੂਗੀ ਉਹਦੇ।
ਲਾ ਪੂਰੇ ਪੈਣ ਮੈਂ ਕਿਹਾ ਮਿਲਣੀ ਨਹੀਂ ਕਿਤੋਂ, ਬੇਸ਼ੱਕ ਫਿਰ ਲੈ ਭਾਵੇਂ, ਇਹ ਸ਼ਿਕਾਰੋਂ ਹੀ ਦਾਂਗੇ।
ਨਹੀਂ ਮਿਲਣੀ, ਇਹ ਸ਼ਿਕਾਰੋਂ ਮਿਲਣੀ ਜੇ, ਜੋਬਨ ਵੀਰ ਨਹੀਂ ਦੇਣਗੇ।
ਹਾਂਜੀ ਹਾਂਜੀ,
ਬਾਕੀ ਵੀਰ ਜੀ ਕੋਈ ਭੈਣ ਭਰਾ ਫੋਨ ਲਾਏ, ਖੁਸ਼ੀ ਨਾਲ ਛੋਟ ਕਰ ਦਿਓ।
ਛੋਟ ਕਰ ਦਾਂਗੇ, ਪਤਾ ਆਪ ਹੀ ਵੇਖ ਲੈ ਕੋਈ ਵੀ ਗਲਤ ਗਲਤ ਨਹੀਂ ਕੀਤੀ ਕਿ ਨਹੀਂ।
ਸਹੀ ਗੱਲ ਆ। ਨਹੀਂ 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 ਨਹੀਂ, ਬਿਲਕੁਲ ਵੀਰੇ,
ਹਾਂਜੀ, ਇਹਦੋਂ ਅੱਗੇ ਹੁਣ ਆਪ ਵੀ ਧੱਕਾ ਹੁੰਦਾ ਕਿ ਨਹੀਂ।
ਸਹੀ ਗੱਲ ਆ ਵੀਰੇ। ਹੁਣ ਇਹ ਤੋਂ ਅੱਗੇ ਤੇ ਰੱਬ ਦਾ ਨਾਂ ਹੀ ਆ।
ਹਾਂਜੀ ਹਾਂਜੀ, ਰੱਬ ਦਾ ਨਾਂ ਹੀ ਲੇਵਾ ਵਿਖਾਓ ਤੁਸੀਂ, ਮੈਂ ਲੱਗਾ
ਹਾਂਜੀ, ਬਾਕੀ ਵੇਖੋ ਵੀਰ, ਵੇਖੋ ਲੇਵਾ ਕਰਮ ਵਾਲੀ। ਹੂੰ, ਸਹੀ ਗੱਲ ਹੈ ਵੀਰੇ, ਦਿਲ ਖੁਸ਼ ਹੁੰਦਾ ਵੇਖ ਕੇ।
ਗਲਤ ਗੱਲ ਨਹੀਂ ਕਰਨੀ ਭਾਜੀ। ਚਾਰ ਥਾਂ ਕਹਿ ਕੇ ਮੈਂ ਨੱਬੇ ਹਜ਼ਾਰ ਦੀ ਵੇਚ ਦਾਂਗੇ ਹੋਣੀ, ਵੇਚ ਨੂੰ ਵੇਚ ਵੀ ਜਾਂਦੀ ਹੈ, ਪਰ ਨਹੀਂ ਦੇਣੀ।
ਨਾ ਨਾ, ਸਹੀ ਗੱਲ ਹੈ ਇਹ ਤੇ। ਹਾਂਜੀ ਸਹੀ ਗੱਲ।
ਹਾਂਜੀ ਹਾਂਜੀ, ਇਹ ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਕੱਟੀ ਆ, ਅੱਜ ਪੰਜ ਛੇ ਦਿਨ ਹੋਏ ਸੂਈ ਨੂੰ।
ਗਾੜੀ ਵੀਰੇ ਆ ਗਈ ਝੋਟੀ। ਵੇਖੋ ਜੀ, ਪਹਿਲਣ ਕੱਟੀ ਆ ਗਈ ਕਰਮ ਵਾਲੀ, ਇਹ ਵੀ ਥੱਲਿਓਂ ਚੰਗੀ ਬਣੀ ਆ।
ਹਾਂਜੀ ਹਾਂਜੀ, ਤੇ ਬਹੁਤ ਚੰਗੀ ਕੱਟੀ, ਠੰਡੀ ਧੀਰੀ ਹੈ, ਕੋਈ ਔਲ ਨਹੀਂ ਪਰ।
ਵੇਖੋ ਜੀ, ਸਹੀ ਗੱਲ ਆ ਵੀਰੇ। ਵੇਖੋ ਵੀਰੇ ਝੋਟੀ, ਬਾਕੀ ਸਿੰਗ ਸੁੰਗ ਵੀ ਕਰਮ ਵਾਲੀ ਨੂੰ ਚੰਗਾ ਲੱਗਾ।
ਹਾਂਜੀ ਹਾਂਜੀ
ਦੇਖੋ ਵੀਰ ਜੀ, ਇਹ ਵੀ ਥੱਲੇ ਫੁੱਟ ਵਾਲੀ ਬਣੀ ਹੁੰਦੀ ਆ। ਮਗਰ ਵੀਰ ਜੀ ਬੱਚਾ ਆ ਗਿਆ ਹਨਾ?
ਹਾਂਜੀ ਹਾਂਜੀ,
ਕੱਟਾ ਆਹ।
ਕੱਟਾ ਆ ਗਿਆ, ਠੀਕ ਹੈ। ਖੋਲ ਕੇ ਤੋਰ ਦਿਓ ਵੀਰੇ।
ਵਹਾ ਦੇ ਕੋਲ ਉਹ ਦੂਜੀ ਰੱਸੀ ਖੋਲਿਆ ਕਰ ਦੂਜੀ।
ਬਾਬਾ ਜੀ ਕਾਹਲੀ ਕਰ ਜਾਂਦੇ ਆ ਨਾ।
ਹਾਂਜੀ,
ਮੈਂ ਕਿਹਾ ਬਾਬਾ ਜੀ ਕਾਹਲੀ ਕਰ ਜਾਂਦੇ। ਦੇਖੋ ਵੀਰੇ ਝੋਟੀ, ਸਹੀ ਗੱਲ ਆ ਵੀਰੇ।
ਬਹੁਤ ਚੰਗੀ ਕੱਟੀ ਹੈ।
ਸਫਾਈਆਂ ਸਫਾਈਆਂ ਫੁੱਲ ਆ ਥੱਲੇ।
ਅੱਜ ਨਜ਼ਾਰਾ ਬਣਿਆ ਜੋਬਨ ਵੀਰ ਹੋਣਾ। ਆਇਓ ਸਾਹਿਬ ਜੀ, ਲੈ ਆਓ। ਵੇਖੋ ਵੀਰ ਜੀ, ਇਹਨੇ ਵੀ ਕਰਮ ਵਾਲੇ ਨੂੰ ਕੱਲਾ ਕੱਲਾ ਥਣ ਲੱਗਾ। ਦੁੱਧ ਦਾ ਤੇ ਵੀਰ ਜੀ ਚੰਗਾ ਚਵਾਈ ਜਾਊ ਹਨਾ ਵੀ ਪਹਿਲਾਂ।
ਹਾਂਜੀ, ਦੁੱਧ ਮਤਲਬ ਦਸ ਕਿਲੋ ਦਈ ਜਾਊਗੀ ਕੱਟੀ, ਬਾਕੀ ਆਪਣੀ ਸੇਵਾ ਤੇ ਡਿਪੈਂਡ ਆ, ਜੇ ਕੋਈ ਪਾਏਗਾ ਤੇ ਵਾਜੇਗੀ, ਨਹੀਂ ਤੇ ਘੱਟ ਦੇਣੀ।
ਸਹੀ ਗੱਲ ਆ ਵੀਰੇ। ਬਿਲਕੁਲ ਵੀਰੇ, ਫੇਰ ਗੱਲ ਉੱਥੇ ਆ ਜਾਂਦੀ ਸੇਵਾ ਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਫਿਰ ਵੀਰ ਜੀ ਇਹਦਾ ਰੇਟ?
ਭਾਜੀ ਮੁੱਲ ਤੇ ਇਹੋ ਜਿਹੀਆਂ ਝੋਟੀਆਂ ਦਾ ਲੱਖ ਇੱਕ ਦਸ ਕਰਦੇ ਆ, ਮੁੱਲ ਨੱਬੇ ਕਰ ਲਈਏ, ਪਚਾਸੀ ਕਰ ਲਈਏ, ਜੈਸ ਨੂੰ ਕੱਟੀ ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ ਜੀ, ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਹਜ਼ਾਰ ਦੀ ਦੇ ਦਾਂਗੇ।
ਵੇਖੋ ਵੀਰ ਜੀ, ਝੋਟੀ ਫੁੱਲ ਟੌਪ ਦੀ ਆ, ਵੱਡਾ ਵੱਡਾ ਕੱਦ ਕਾਠ ਹਨਾ।
ਹਾਂਜੀ ਹਾਂਜੀ, ਸਭ ਕੁਝ ਵਧੀਆ ਲੱਗਾ ਕੱਟੀ ਨੂੰ।
ਥਣ ਬੜਾ ਪਿਆਰਾ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਛੋਟ ਛਾਟ ਕਰ ਦਿਓ ਜੇ ਕੋਈ।
ਦੋ ਹਜ਼ਾਰ ਛੋਟ ਕਰ ਦਾਂਗੇ ਹੋਰ।
ਅੱਸੀ ਹਜ਼ਾਰ ਤੋਂ?
ਹਾਂਜੀ।
ਚਲੋ ਠੀਕ ਕਿ ਕਰ ਦਈਏ।
ਬਾਕੀ ਬਾਵੇ ਨੂੰ ਪੁੱਛ ਲਓ ਭਾਵੇਂ।
ਮੈਂ ਰਿਕਾਰਡਿੰਗ ਦੇਣੀ ਕਰਦੇ ਹੋਰ ਵੀਰਾਂ ਨੂੰ ਕਰਦੇ।
ਦੱਸ ਦੋ, ਕੋਈ ਗੱਲ ਨਹੀਂ, ਦੱਸ ਦੋ।
ਦੱਸ ਦਿਓ ਬਾਬਾ ਜੀ, ਤੁਸੀਂ ਦੱਸ ਦਿਓ।
ਤਿੰਨ ਭਾਜੀ ਛੋਟ ਹੋਰ ਕਰ ਦਾਂਗਾ।
ਪਝੱਤਰ ਹਜ਼ਾਰ ਦੀ।
ਪਝੱਤਰ ਦੀ ਦੇ ਦਾਂਗੇ ਯਾਰ, ਯਾਰ ਦੇ ਦਾਂਗੇ।
ਲਓ ਜੀ, ਪਝੱਤਰ ਹਜ਼ਾਰ ਦੀ ਝੋਟੀ, ਪਰ ਵੀਰ ਜੀ ਮਿਲਦੀ ਨਹੀਂ।
ਪਰ ਦਿੰਦਾ ਹੈ ਨਹੀਂ ਕੋਈ ਭਾਜੀ ਇੰਨੇ ਜਿੰਨੇ।
ਕੱਟੀ ਕੱਟੀ ਵੇਖ ਲੈ ਕਿੱਦਾਂ ਸਫਾਈਆਂ ਵੇ, ਥਣ ਲੱਗਾ ਕਿ ਨਹੀਂ ਕਲਗੀਆਂ ਵਰਗਾ ਕੱਲਾ ਕੱਲਾ।
ਇਹ ਗੱਲ ਹੈਗੀ ਵੀਰੇ। ਹਾਂ, ਆਹ ਗੱਲ ਜੀ, ਸਹੀ ਗੱਲ ਆ ਵੀਰੇ।
ਤਾਜੀ ਸੂਈ ਹੈ ਜੀ, ਹਜੇ ਥੋੜੀ ਜਿਹੀ ਦੋ ਚਾਰ ਦਿਨ ਘੱਟ ਸੂਪੀ।
ਠੀਕ ਆ ਵੀਰ ਜੀ।
ਥੋੜਾ ਵੇਖ ਲਓ ਬੱਚੇ ਦੇ ਮੂੰਹ ਤੇ ਵਾਲ ਵੂਲ ਵੀ ਹਜੇ ਹੈ ਨਹੀਂ ਵਾਲ।
ਅੱਛਾ ਜੀ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ ਵੀਰੇ, ਉਹ ਫਿਰ ਹਨਾ ਆਉਂਦੇ ਆ ਜਦੋਂ ਬੱਚਾ ਆਉਂਦੇ ਆ ਆਪਣਾ।
ਹਾਂਜੀ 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 ਹਾਂਜੀ।
ਗਾੜੀ ਵੀਰ ਜੀ ਆ ਗਈਆਂ ਵੈੜਾਂ।
ਵੈੜਾਂ ਆ ਗਈਆਂ ਦੋਵੇਂ, ਦੋਵੇਂ ਜਰਸੀਆਂ ਭਾਜੀ।
ਠੀਕ ਆ ਜੀ, ਦੋਵੇਂ ਜਰਸੀਆਂ।
ਹਾਂਜੀ ਹਾਂਜੀ, ਦੋਵੇਂ ਜਰਸੀਆਂ
ਵੇਖੋ ਵੀਰ ਜੀ।
ਆ ਭਾਜੀ, ਪਰਸੋਂ ਦੀ ਸੂਈ ਹੈ ਵੱਛੀ।
ਅੱਛਾ ਜੀ, ਆਹ ਵਛੀ।
ਹਾਂਜੀ, ਪਿਓਰ ਜਰਸੀ ਹੈ, ਵੇਖ ਲਓ।
ਠੀਕ ਆ ਜੀ, ਪਿਓਰ ਜਰਸੀ, ਪੰਜਾਬ ਵਾਲੀ ਜਰਸੀ ਆ ਵੀਰ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਭੈਣ ਭਰਾ।
ਤੇ ਮਗਰ ਮਗਰ ਜਿਹੜਾ ਬੱਚਾ ਦੇਤਾ ਉਹ ਵੀ ਮਤਲਬ ਅਲੋਕਾਰੀ ਦਿੱਤਾ, ਵੇਖ ਲਓ।
ਅੱਛਾ, ਇਹ ਵੀ ਵਛੀ ਆ।
ਹਾਂਜੀ ਹਾਂਜੀ।
ਹਾਂਜੀ, ਵੱਛੀ ਵੱਛੀ।
ਲਓ ਜੀ, ਅੱਜ ਤੇ ਨਜ਼ਾਰੇ ਬੰਨੇ ਤੇ ਦੋ ਦੋ ਵਛੀਆਂ ਅੱਜ ਜਾਣਗੀਆਂ
ਹਾਂਜੀ ਹਾਂਜੀ।
ਤੇ ਦੋ ਗਾਵਾਂ ਹੀ ਜਾਣੀਆਂ ਕਿਸੇ ਦੇ ਘਰ।
ਬਾਕੀ ਠੰਡੀ ਧੀਰੀ, ਕੋਈ ਗੱਲ ਨਹੀਂ, ਮਤਲਬ ਰੱਸੀ ਰੁੱਸੀ ਕੋਈ ਨਹੀਂ ਪਾਉਣੀ, ਐਵੇਂ ਚੋਣੀ ਏਦਾਂ।
ਬਾਕੀ ਵੀਰ ਜੀ ਵੇਖੋ ਚਵਾ ਚਵੂ ਤੇ।
ਭਾਵੇਂ ਕੋਈ ਨਿਆਣਾ ਜਾ ਸਿੱਖ ਲੈ।
ਠੀਕ ਆ ਵੀਰ ਜੀ,
ਵੇਖੋ ਵੱਛੀ ਨੂੰ ਲੇਵਾ ਲੱਗਾ।
ਸਹੀ ਗੱਲ ਆ ਵੀਰੇ। ਵੇਖੋ ਲੈਪਾ ਕਰਮ ਵਾਲੀ ਨੂੰ। ਬਾਕੀ ਬਰੀਡ ਬਰੂਡ ਫੁੱਲ ਆ ਬੈਠ ਤੇ। ਆ ਜਾ ਵੀਰੇ, ਲੈ ਆਓ। ਦੇਖੋ ਥਣ ਥਣ ਕੱਲਾ ਕੱਲਾ ਥਣ ਲੱਗਾ, ਹੱਥ ਦੀ ਚਵਾਈ ਵਾਲਾ। ਬਾਕੀ ਮਗਰ ਬੱਚਾ ਬੜਾ ਇਹਨੇ ਅਖਲਾ ਤੋਂ ਨਹੀਂ ਦੇਤਾ।
ਹਾਂਜੀ, ਬੱਚਾ ਬਹੁਤ ਚੰਗਾ ਦਿੱਤਾ ਬੱਚੀ।
ਹਾਂਜੀ, ਬੱਚਾ ਬੜਾ ਪਿਆਰਾ ਦਿੱਤਾ ਹੈ।
ਦੋਵੇਂ ਵੱਛੀਆਂ, ਦੋਵੇਂ ਪਹਿਲਣ ਵੱਛੀ ਆ, ਮਗਰ ਹੀ ਵੱਛਾ ਬਹੁਤ।
ਹਾਂਜੀ, ਸਹੀ ਗੱਲ ਹੈ ਵੀਰੇ। ਬਾਕੀ ਥਣ ਵਾ ਖੁੱਲੇ ਲੇਵੇ ਦੀ ਹਨਾ।
ਹਾਂਜੀ, ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਰੁੱਸੀ ਨਹੀਂ ਪਾਉਣੀ, ਐਵੇਂ ਹੀ ਚੋਣੀ ਆ ਮਤਲਬ ਇਦਾਂ।
ਠੀਕ ਹੈ ਵੀਰੇ, ਸਹੀ ਗੱਲ ਹੈ ਵੀਰੇ।
ਹਾਂਜੀ ਹਾਂਜੀ।
ਵੀਰੇ ਫਿਰ ਇਹਦਾ ਰੇਟ?
ਭਾਜੀ ਇਹਦਾ ਮੁੱਲ ਭਾਵੇਂ ਵੱਛੀ ਦਾ ਪੰਜਾਹ ਕਰ ਲਈਏ, ਪੰਤਾਲੀ, ਜੈਸ ਨੂੰ ਚਾਲੀ ਹਜ਼ਾਰ ਦੀ ਦੇ ਦਾਂਗੇ।
ਜੈਸ ਨੋ ਚਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਵੇਖ ਲਓ ਮਿਲਦੀ ਨਹੀਂ ਕੋਈ ਕਿ ਨਹੀਂ।
ਸਹੀ ਗੱਲ ਆ ਵੀਰੇ, ਸੱਜਰ ਸੂਈ ਵੈੜ ਚਾਲੀ ਹਜ਼ਾਰ ਦੀ।
ਬਾਕੀ ਬਾਵੇ ਚਾਲੀ ਹਜ਼ਾਰ ਦੀ ਵੱਛੀ ਦਾਂਗੇ।
ਬਾਕੀ ਵੀਰ ਜੀ ਛੋਟ ਛਾਟ ਕਰ ਦਿਓ,
ਬਾਵੇ ਬਾਵੇ ਤੂੰ ਦੱਸ ਦੇ ਯਾਰ, ਕਰਦੇ ਮਾਨਦਾ।
ਆ ਖੁੱਲਾ ਮਾਨਤਾਨ ਕਰ ਦਈਏ ਫਿਰ ਅੱਜ।
ਕਰ ਦਿਓ ਜੀ ਤੁਹਾਡੀ ਖੁਸ਼ੀ।
ਹਾਂ ਨਾ ਭਾਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਲਓ ਜੀ ਪੈਂਤੀ ਹਜ਼ਾਰ ਦੀ ਸੱਜਰ ਸੂਈ ਵਛੀ, ਮਗਰ ਵੀ ਵਛੀ।
ਹਾਂਜੀ ਵੱਛੀ ਜੇ।
ਕਰਮ ਵਾਲੀ ਨੂੰ ਸਾਲ ਕੋਈ ਸੇਵਾ ਕਰ ਲਏ, ਪੈਂਤੀ ਹਜ਼ਾਰ ਦੀ ਤੇ ਇਦਾਂ ਵਿਕ ਜਾਣੀ ਆ ਹਨਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਭਾਜੀ ਆਪਾਂ ਜਿਹੜੇ ਰੇਟ ਕਰਦੇ ਨੇ ਨਾਰਮਲ ਹੀ ਹੁੰਦੇ ਆਪਾਂ।
ਰੇਟ ਨਹੀਂ ਇਹ ਮਿਲਣੇ ਇਲਾਕੇ ਚੋਂ।
ਮੈਂ ਕਿਹਾ ਜਿਹੜਾ ਮਰਜ਼ੀ ਭਾਵੇਂ ਵੀਡੀਓ ਪਾਲੇ, ਜਿਹੜੀ ਗੱਲ ਕਰ ਦਾਂਗੇ ਨਾ ਉਹ ਕਿਸੇ ਵਿਰਲੇ ਅੱਡੇ ਤੇ ਹੋਏਗੀ।
ਸਹੀ ਗੱਲ ਆ ਵੀਰੇ। ਇਹ ਸਵੇਰੇ ਕੋਈ ਮਨੇਰੇ ਆਊਗਾ ਤੇਲ ਪਾ ਕੇ।
ਹਾਂਜੀ ਹਾਂਜੀ। ਉਦਣ ਹੀ ਮਤਲਬ ਪਤਾ ਨਹੀਂ ਐਵੇਂ ਆਪਣੇ ਮਾਲ 'ਚ ਖਲੋਤੇ ਆ, ਮਾਲ ਮਤਲਬ ਅੱਧੇ ਘੰਟੇ ਦੇ ਵਿੱਚ ਵੇਚ ਗਿਆ ਜੀ।
ਹਾਂਜੀ
ਪਰ ਅਜੇ ਤੱਕ ਮੈਂ ਕਹਿੰਦਾ ਵੀ ਅਜੇ ਤੱਕਾਂ ਫੋਨ ਆਈ ਜਾਂਦੇ ਅਜੇ ਤੱਕ।
ਸਹੀ ਗੱਲ ਵੀਰ ਜੀ, ਮਾਲ ਜਾਇਜ਼ ਰੇਟ ਬਿਲਕੁਲ। ਚਲੋ ਵੀਰ ਜੀ।
ਬਾਕੀ ਭਾਜੀ ਇੱਕ ਗੱਲ ਹੋਰ, ਮਤਲਬ ਆਪਣਾ ਜਿੱਦਾਂ ਮਤਲਬ ਹੁਣ ਪਾਣੀ ਪੂਣੀ ਆਇਆ ਸਾਰਿਆਂ ਨੂੰ ਪਤਾ ਹਨਾ, ਕੋਈ ਮੇਰਾ ਵੀਰ ਭਰਾ ਜਿਹੜਾ ਮਤਲਬ ਕੋ ਮਾਤਰ ਹੋਏ, ਠੀਕ ਹੈ ਨਾ, ਆਪਣੇ ਨਾਲ ਗੱਲ ਕਰ ਲਏ, ਜਿੰਨਾ ਰੇਟ ਪਾਇਆ ਨਾ ਉਹਦੇ ਨਾਲ ਉਹਨੂੰ ਉਹ ਉਹ ਹੋਰ ਨੂੰ ਪੈਂਤੀ ਦੀ ਹੈ, ਜਿਹੜਾ ਕੋਈ ਹੋਰ ਹੋਏਗਾ ਨਾ ਉਹਨੂੰ ਬੱਤੀ ਹਜ਼ਾਰ ਦੀ ਤਿੰਨ ਹਜ਼ਾਰ ਛੋਟ ਕਰ ਦਾਂ।
ਹਾਂਜੀ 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 ਹਾਂਜੀ। ਲਓ ਜੀ ਵੇਖੋ ਵੀਰ ਜੀ, ਬੜੀ ਵਧੀਆ ਵੀਰ ਜੀ। ਇਹ ਵੀ ਇਹ ਵੀ ਇਹ ਵੀ ਵੀਰ ਜੀ ਵੇਖੋ ਕੋਈ ਸੌਦਾ ਕਰਕੇ ਤਿੰਨ ਹਜ਼ਾਰ ਛੋਟ ਨੂੰ ਹਨਾ।
ਜਿਹੜਾ ਮਰਜ਼ੀ ਡੰਗਰ ਲੈ ਜਿਓ, ਚੋਂ ਤਿੰਨ ਹਜ਼ਾਰ ਛੋਟ ਕਰ ਦਾਂਗਾ। ਹਾਂਜੀ ਹਾਂਜੀ। ਮੈਂ ਕਿਹਾ ਮੰਗੇ ਉਹਨੇ ਆ, ਹੋਰ ਹੋਰ ਵੱਧ ਉਹਨੇ ਦੀ।
ਵੇਖੋ ਵੀਰ ਜੀ, ਇਹ ਸੇਵਾ ਸਭ ਤੋਂ ਵੱਡੀ ਆ।
ਹਾਂਜੀ ਹਾਂਜੀ। ਜਿਹੜਾ ਮਰਜ਼ੀ ਹੋਏ, ਇਹ ਨਹੀਂ ਵੀ ਉਹ ਡੰਗਰ ਆ ਦੂਜਾ, ਤਿੰਨਾਂ ਦੇ ਵਿੱਚੋਂ ਤਿੰਨ ਹਜ਼ਾਰ ਰੁਪਏ ਛੱਡ ਦੂੰਗਾ।
ਬਾਕੀ ਤੇ ਚਲੋ ਹਾਂਜੀ ਹਾਂਜੀ ਜਿਹੜਾ ਮ- ਠੀਕ ਹੈ ਵੀਰ ਜੀ, ਬਹੁਤ ਵਧੀਆ ਵੀਰ ਜੀ।
ਹਾਂਜੀ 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 ਹਾਂਜੀ
ਇਹ ਉਹ ਥੋੜੀ ਸਮਝੀ ਇੱਕ ਗਾੜੀ ਏ।
ਹਾਂਜੀ ਹਾਂਜੀ ਵੀਰੇ, ਇਹ ਸੇਵਾ ਵਾ ਵੀਰ ਜੀ ਸਭ ਤੋਂ ਵੱਡੀ।
ਹਾਂਜੀ ਹਾਂਜੀ
ਬਾਕੀ ਇਹ ਸੇਵਾ ਵੀ ਦਿਲ ਨਾਲ ਹੁੰਦੀ ਕਿਉਂ ਵੀਰੇ,
ਹਾਂਜੀ ਹਾਂਜੀ। ਇਹ ਤੇ ਗੱਲ ਹੈਗੀ ਭਾਈ।
ਸੇਵਾ ਵੀ ਦਿਲ ਹੋਣਾ ਚਾਹੀਦਾ ਫੇਰ ਹੀ ਹੁੰਦੀ ਆ। ਦੇਖੋ ਵੀਰੇ ਬੈਠ ਗਾੜੀ ਆ ਗਈ ਵੀਰ ਜੀ ਚੌਥੇ ਨੰਬਰ ਤੇ ਜਰਸੀ ਹੈ ਵੀ।
ਬਹੁਤ ਸੋਹਣੀ।
ਇਹ ਵੀ ਜਰਸੀ ਆ ਭਾਜੀ, ਇਹਨੂੰ ਸੂਈ ਨੂੰ ਮਤਲਬ ਮਹੀਨੇ ਤੋਂ ਤਾਂ ਹੀ ਹੋ ਗਈ, ਆਪਣੇ ਨਾਲ ਦੇ ਪਿੰਡ ਇੱਥੋਂ ਹਵੇਲੀਆਂ ਤੋਂ ਲਈ ਆ।
ਅੱਛਾ ਜੀ। ਅੱਛਾ ਅੱਛਾ
ਇਹਦੀ ਵੱਛੀ ਉੱਥੇ ਆ, ਜੇ ਕੋਈ ਵੀਰ ਨੇ ਮਤਲਬ ਉਹਨਾਂ ਦੇਣੀ ਨਹੀਂ, ਜੇ ਕਿਸੇ ਨੂੰ ਹੋਏ ਵੀ ਮਤਲਬ ਵੇਖਣੀ ਵਿਖਾ ਕੇ ਵੀ ਲੈ ਆਵਾਂਗੇ, ਠੀਕ ਹੈ ਨਾ।
ਅੱਛਾ ਜੀ, ਚਲੋ ਠੀਕ ਹੈ ਵੀਰੇ।
ਮਤਲਬ ਦੂਜਾ ਕਿਨੇ ਉੱਥੇ ਉਹਨਾਂ ਨੇ ਰੱਖ ਲਈ ਵੱਛੀ, ਮਗਲ ਐਚ ਐਫ ਦਿੱਤੀ ਇਹਨੇ।
ਠੀਕ ਠੀਕ ਹੈ ਵੀਰ ਜੀ, ਠੀਕ ਆ।
ਹਾਂਜੀ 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 ਹਾਂਜੀ।
ਚਲੋ ਵੀਰ ਜੀ, ਹੁੰਦਾ ਕਈਆਂ ਦਾ ਹਨਾ, ਕਈ ਮਜਬੂਰੀਆਂ ਬਣ ਜਾਂਦੀਆਂ।
ਬਾਕੀ ਓਪਰਾ ਕਰਦੀ ਦੁੱਧ ਵੱਛੀ ਦੇ ਥੱਲੇ ਨੌ ਕਿਲੋ ਹੋਏਗਾ, ਆਪਾਂ ਅੱਠ ਦੱਸਾਂਗੇ, ਦੂਜੇ ਥਾਂ ਕਿਲੋ ਘੱਟ ਵੀ ਸਕਦੀ, ਜਾ ਕੇ ਵੱਧ ਵੀ ਸਕਦੀ ਤੇ ਨਹੀਂ।
ਠੀਕ ਹੈ ਵੀਰ ਜੀ, ਬਿਲਕੁਲ ਬਿਲਕੁਲ ਵੀਰੇ, ਸੱਚਾਈ ਦਾ ਕੰਮ। ਬਾਕੀ ਵੀਰ ਜੀ ਇਹ ਵੀ ਪਿਓਰ ਜਰਸੀ ਆ, ਪਿਓਰ ਪੰਜਾਬ ਵਾਲੀ ਜਰਸੀ ਆ।
ਹਾਂਜੀ ਹਾਂਜੀ। ਜਿਹੜੀ ਗੱਲ ਹਾਂ ਹਾਂਜੀ ਪਿਓਰ ਜਰਸੀ। ਲੇਵਾ ਵੇਖੋ ਲੱਗਾ ਵੱਛੀ ਨੂੰ, ਆਵੇ ਗਲੀ 'ਚ ਹੀ ਬਹਿ ਕੇ ਵਿਖਾ ਦੇ ਭਾਵੇਂ।
ਵੇਖੋ ਵੀਰ ਜੀ ਲੇਵਾ ਲੱਗਾ ਗਲੀ 'ਚ ਬਹਿ ਕੇ ਕਿ
ਕੀ ਕਰਨਾ
ਵੇਖੋ ਵੀਰ ਜੀ ਯਾਰ, ਬਰੀਡ ਬਰੂਡ ਫੁੱਲ ਆ ਵੀਰ ਜੀ।
ਉਹ ਆ ਵੇਖੋ, ਲੱਭਣੀਆਂ ਧਾਰਾਂ
ਬਹਿ ਜਾਓ ਬਹਿ ਜਾਓ ਥੱਲੇ ਬਹਿ ਜਾਓ। ਉਹ
ਲੈ ਆਈ
ਹਾਂ ਜੀ ਬਾਵਾ ਰਣਜੀਤ ਬਾਵਾ, ਇੱਕ ਰਣਜੀਤ ਬਾਵਾ, ਸ਼ਿਕਾਰ ਵਾਲਾ ਬਾਵਾ।
ਲੰਮੇ
ਆ ਜਾ ਵੀਰ ਜੀ, ਕਿ ਗਾਂਹ ਖੜਨੀ ਆ।
ਮੋੜਦਾ ਗਾ ਘੱਟੋ
ਤਾਂ ਲੈ।
ਵੇਖੋ ਓਏ ਨਹੀਂ ਨਹੀਂ ਗਾਂ। ਵੇਖੋ ਵੀਰ ਜੀ ਜਰਸੀ ਪਿਓਰ ਦੁੱਧ ਵੀਰ ਜੀ ਪੱਕਾ ਵੀਰ ਹੋਣਾ ਕਹਤਾ ਨੌਂ ਕਿਲੋ ਹੋਏਗਾ। ਬਾਕੀ ਸੀਲ ਸਲੱਗ ਫੁੱਲ ਆ, ਦੁੱਧ ਦੱਧ ਚੰਗ।
ਮੈਂ ਆਇਆ ਭਾਈ, ਨਜ਼ਾਰੇ ਵਾਲੇ, ਨਜ਼ਾਰੇ ਵਾਲੇ ਡੰਗਰ।
ਇਹ ਤੇ ਗੱਲ ਹੈਗੀ ਜੇ, ਨਜ਼ਾਰੇ ਆਉਣਗੇ ਅੱਜ। ਰੇਟ ਵੀਰ ਜੀ ਤੁਹਾਡੇ ਬੜੇ ਜਾਇਜ਼ ਹੁੰਦੇ,
ਮੈਂ ਕਿਹਾ ਰੇਟ ਜਾਇਜ਼ ਹੀ ਭਾਜੀ, ਆਪਾਂ ਦੱਸਾਂ ਗੱਲਾਂ, ਮਤਲਬ ਆਪਾਂ ਕਾਲੀ ਨਹੀਂ ਕਰੀ ਦੀ ਵੀ ਹੁਣੇ ਡੰਗਰ ਲਿਆ ਕੇ ਬੰਨਣੇ ਆ, ਦੋ ਤਿੰਨ ਦਿਨ ਹੌਸਲੇ ਨਾਲ ਫੜ ਕੇ ਲਿਆਈ ਦੇ ਆ ਮਤਲਬ ਹਨਾ।
ਭਾਵੇਂ ਕੋਈ ਵਪਾਰੀ ਵੀਰ ਵੀ ਲੈ ਜੇ ਹਨਾ। ਹਾਂ
ਉਹ ਗੋਹੇ ਦੇ ਪੈਰ ਤਿਲਕ ਗਿਆ ਹੈ।
ਹਾਂਜੀ ਵੀਰੇ, ਫਿਰ ਇਹਦਾ ਰੇਟ ਫਿਰ ਵੀਰ ਜੀ?
ਹਾਂਜੀ, ਇਹਦਾ ਮੁੱਲ ਭਾਜੀ ਵੱਛੀ ਦਾ ਭਾਵੇਂ ਚਾਲੀ ਕਰਾ ਲਈਏ ਭਾਵੇਂ ਪੰਤਾਲੀ, ਜੈਸ ਨੂੰ ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਜੈਸ ਨੋ ਅਠੱਤੀ ਹਜ਼ਾਰ ਦੀ ਮਾਨਦਾਨ ਕਰਦੀ ਆ ਮੈਂ ਕਹਿੰਦਾ ਵੀਰ ਜੀ।
ਹਾਂਜੀ, ਉਹਦਾ ਅੱਠ ਛੱਡ ਦਾਂਗੇ ਯਾਰ, ਤੀਹ ਹਜ਼ਾਰ ਦੀ। ਤੂੰ ਵੀ ਕਹਿਣਾ ਕਿ ਤੂੰ ਚੋਰੀ ਖੋਲੀ ਜਰੇ।
ਉਹ ਲੈ ਸਹੀ ਗੱਲ ਬਾਵਾ, ਤੁਹਾਡੇ ਕੰਮ ਤੇ ਨਹੀਂ ਕਿਤੇ? ਨਹੀਂ ਵੀਰ ਜੀ, ਵੈੜ ਵੇਖੋ, ਸਹੀ ਗੱਲ ਆ, ਤੀਹ ਹਜ਼ਾਰ ਦੀ ਵੀਰ ਜੀ ਕੌਣ ਦਿੰਦਾ?
ਬਾਬੇ ਹੁਣ ਤੂੰ ਵੀ ਦੱਸ ਦੇ ਹੋਰ ਕਿੰਨੇ ਦੇਣੀ ਫੇਰ, ਕਿਉਂਕਿ ਐਂਡਲੀ ਰਹਿ ਐਂਡਲੀ ਰਹਿ ਗਈ ਹੈ ਫੇਰ।
ਮੈਂ ਖੁੱਲਾ ਹੀ ਮਾਨਤਾਨ ਕਰਨਾ ਹੁੰਦਾ ਹੈ। ਐਂਟਰੀ ਰਹਿ ਗਈ ਹੈ। ਹਾਂ, ਨਾ ਛੱਬੀ ਹਜ਼ਾਰ ਦੀ ਲਾਇਓ, ਪਰ ਕਿਸੇ ਨੇ ਦੇਣੀ ਹੈ ਨਹੀਂ, ਪਰ ਛੱਬੀ ਹਜ਼ਾਰ ਦੀ ਲਾਇਓ।
ਹਾਂਜੀ, ਛੱਬੀ ਹਜ਼ਾਰ ਦੀ ਲਾਂਗ ਡਾ ਦਈਏ ਵੀਰ ਜੀ ਹਨਾ।
ਛੱਬੀ।
ਹਾਂਜੀ, ਨਹੀਂ ਯਾਰ, ਵੇਲਾ ਧੱਕਾ ਹੁੰਦਾ ਫੇਰ, ਇਤੋਂ ਘੱਟ ਕਿੰਨੇ ਦੇ ਦਈਏ ਉਹ।
ਇਹ ਤੇ ਗੱਲ ਹੈਗੀ ਆ, ਚਲੋ ਕੋਈ ਗੱਲ ਨਹੀਂ,
ਹਾਂਜੀ ਹਾਂਜੀ, ਮਤਲਬ ਆਪਾਂ ਆਪਾਂ ਨੂੰ ਇਹ ਵੀ ਮਤਲਬ ਚਾਰਾਂ ਡੰਗਰਾਂ ਦੇ ਵਿੱਚੋਂ ਵੀ ਹਜ਼ਾਰ ਹਜ਼ਾਰ ਬਚ ਗਿਆ ਨਾ, ਤੇ ਦਿਹਾੜੀ ਲੱਗਣ ਵਾਲੀ ਗੱਲ ਹੁੰਦੀ, ਠੀਕ ਨਾ?
ਇਹ ਤੇ ਗੱਲ ਹੈਗੀ, ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ, ਤੇ
ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ ਹਨਾ, ਦੋ ਟਾਈਮ ਚੋ, ਤਿੰਨ ਟਾਈਮ ਚੋ, ਗੱਭਣ ਜਿਹੜਾ ਪਸ਼ੂ ਉਹਦੀ ਤੁਹਾਡੀ ਗਾਰੰਟੀ।
ਹਾਂਜੀ ਹਾਂਜੀ, ਤਸੱਲੀ ਕਰਕੇ ਲੈ ਜਾਓ ਕਿ ਨਹੀਂ, ਉਹਦੀ ਉਹਦੀ ਗਰੰਟੀ ਹੈ ਕਿ ਨਹੀਂ?
ਹਾਂਜੀ ਵੀਰੇ।
ਬਾਕੀ ਭਾਜੀ ਗਰੰਟੀ ਮਤਲਬ ਕਿਸੇ ਦੇ ਘਰ ਜੇ ਆਪਾਂ ਲੱਦ ਕੇ ਲੈ ਗਏ ਹਨਾ, ਫੇਰ ਮਤਲਬ ਉਹਦੀ ਗਰੰਟੀ ਹੋਏਗੀ, ਠੀਕ ਹੈ ਨਾ?
ਹਾਂਜੀ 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 ਬਿਲਕੁਲ।
ਠੀਕ ਹੈ ਨਾ? ਜਿਹੜਾ ਸਾਡੇ ਘਰ ਆ ਗਿਆ ਨਾ, ਇੱਥੋਂ ਆਣ ਕੇ ਬਾਤ ਕਰ ਲਈ, ਉਹਦੀ ਕਿਸੇ ਦੀ ਗਰੰਟੀ ਕੋਈ ਗਰੰਟੀ ਨਹੀਂ ਉਹਦੀ, ਠੀਕ ਹੈ।
ਹਾਂਜੀ, ਫੇਰ ਫੇਰ ਵੀ ਜਦੋਂ ਗੇਟੋਂ ਬਾਹਰ ਫਿਰ ਹਨਾ। ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ,
ਐਡਰੈਸ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, phone Number ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ, ਨਾਮ ਜੋਬਨ ਜੀ।
mobile number. ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਉਹ ਬੰਦ।